Khadur Sahib Lok Sabha ਹਲਕੇ ਤੋਂ ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਵੱਲੋਂ ਚੋਣ ਲੜੀ ਜਾਵੇਗੀ। ਪਰਿਵਾਰ ਨੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਅੰਮ੍ਰਿਤਪਾਲ ਦੀ ਮਾਤਾ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਅਤੇ ਇਸ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਅੱਗੇ ਆਖਿਆ ਕਿ ਸਰਕਾਰ ਵੱਲੋਂ ਨੌਜਵਾਨਾਂ ਉੱਤੇ ਵੱਡੇ ਪੱਧਰ ਤੇ ਕੀਤੇ ਜਾ ਰਹੇ ਜ਼ੁਲਮਾਂ ਨੂੰ ਠੱਲ੍ਹ ਪਾਉਣ ਲਈ, ਧਰਮ ਪ੍ਰਚਾਰ ਦੀ ਲਹਿਰ ਨੂੰ ਪ੍ਰਚੰਡ ਰੂਪ ਦੇਣ ਵਾਸਤੇ, ਐਨ ਐਸ ਏ ਖਤਮ ਕਰਾਉਣ ਲਈ, ਬੰਦੀ ਸਿੰਘਾਂ ਦੀ ਰਿਹਾਈ ਅਤੇ ਪੰਜਾਬ ਦੇ ਦਰਦ ਨੂੰ ਅੰਤਰਰਾਸ਼ਟਰੀ ਪੱਧਰ ਉੱਤੇ ਲਿਜਾਣ ਲਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ। ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਅਤੇ ਚਾਚਾ ਸੁਖਚੈਨ ਸਿੰਘ ਨੇ ਜੇਲ੍ਹ ਵਿੱਚ ਮੁਲਾਕਾਤ ਕੀਤੀ ਸੀ। ਇਸ ਪਿੱਛੋਂ ਇਹ ਵੀ ਚਰਚਾ ਹੋ ਰਹੀ ਸੀ ਕਿ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨ ਲਈ ਹਾਮੀ ਭਰ ਦਿੱਤੀ ਹੈ, ਪਰ ਹੁਣ ਉਹਨਾਂ ਦੀ ਮਾਤਾ ਨੇ ਇਸ ਸੰਬੰਧੀ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜਨ ਜਾ ਰਹੇ ਹਨ।
ਜੀ ਕੀ ਫਤਿਹ। ਇਹ ਵਾ ਕਿ ਸੰਗਤਾਂ ਦੇ ਬਹੁਤ ਦਬਾਅ ਪਾਉਣ ਤੇ, ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਭਾਈ ਸਾਹਿਬ ਰਾਜਨੀਤੀ 'ਚ ਆਉਣ, ਪਰ ਉਹ ਆਉਣਾ ਨਹੀਂ ਸੀ ਚਾਹੁੰਦੇ। ਉਹ ਕਹਿੰਦੇ ਵੀ ਨਹੀਂ, ਮੈਂ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦਾ। ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਤੇ ਸੰਗਤਾਂ ਦਾ ਜਿਹੜਾ ਹੁਕਮ ਆ ਉਹਨਾਂ ਨੇ ਸਿਰ ਮੱਥੇ ਕਬੂਲਿਆ ਵੀ ਸੰਗਤਾਂ ਦਾ ਹੁਕਮ ਮੈਂ ਪ੍ਰਵਾਨ ਕਰਦਾ ਵਾਂ। ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਇਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੇਲ੍ਹ 'ਚ ਬੈਠਾ ਰਵਾਂ, ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਵਾ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ। ਇਸ ਕਰਕੇ ਭਾਈ ਸਾਹਿਬ ਨੇ ਖਡੂਰ ਸਾਹਿਬ ਤੋਂ ਜਿਹੜੀ ਆਜ਼ਾਦ ਚੋਣ ਵਾ ਉਹ ਲੜਨਗੇ। ਤੇ ਬਾਕੀ ਇਹ ਵਾ ਵੀ ਸੰਗਤਾਂ ਨੂੰ ਮੇਰੀ ਅਪੀਲ ਆ ਕਿ ਵੱਧ ਚੜ੍ਹ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ। ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ, ਦਲਦਲ 'ਚ ਨੌਜਵਾਨੀ ਨਸ਼ਿਆਂ ਦੀ ਦਲਦਲ 'ਚ ਫਸੀ ਆ, ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ। ਤੇ ਇੰਨਾ ਹੀ ਆ ਸੰਗਤਾਂ ਨੂੰ ਮੇਰੀ ਅਪੀਲ ਆ ਦੋਹਰੇ ਵੀ ਵੱਧ ਚੜ੍ਹ ਕੇ ਸਾਥ ਦੇਣ ਤੇ ਸੰਗਤਾਂ ਨੂੰ ਭਾਈ ਸਾਹਿਬ ਬਾਹਰ ਆਉਣ ਤੇ ਸੰਗਤ ਨੌਜਵਾਨੀ ਨੂੰ ਬਚਾਇਆ ਜਾ ਸਕੇ। ਜੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜ੍ਹੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ੍ਹ ਕੇ ਸੰਗਤਾਂ ਸਾਥ ਦੇਣ।
ਮੁੱਖ ਮੰਤਰੀ ਭਗਵੰਤ ਮਾਨ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ। ਸੀਐਮ ਭਗਵੰਤ ਮਾਨ ਆਪਣੀ ਨਵਜੰਮੀ ਧੀ ਨਿਆਮਤ ਕੌਰ ਨੂੰ ਮੱਥਾ ਟਿਕਾਉਣ ਨੂੰ ਲੈ ਕੇ ਆਏ ਸਨ। ਇਸ ਦੌਰਾਨ ਦਰਬਾਰ ਸਾਹਿਬ ਵਿਖੇ ਸਖਤ ਸੁਰੱਖਿਆ ਤੈਨਾਤ ਕੀਤੀ ਗਈ ਸੀ। ਸੀਐਮ ਭਗਵੰਤ ਮਾਨ ਸਵੇਰੇ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਪਿਛਲੇ ਮਹੀਨੇ ਰੱਬ ਨੇ ਮੇਰੇ ਕੋਲ ਬੱਚੀ ਨੂੰ ਭੇਜਿਆ ਹੈ। ਪਹਿਲੀ ਵਾਰ ਮੈਂ ਬੱਚੀ ਨੂੰ ਰੱਬ ਦੇ ਘਰ ਲੈ ਕੇ ਆਇਆ ਹਾਂ। ਮੈਂ ਆਪਣੇ ਅਤੇ ਪੰਜਾਬ ਲਈ ਅਰਦਾਸ ਕੀਤੀ।
ਅੱਜ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਪਰਿਵਾਰ ਸਮੇਤ ਆਏ ਹਾਂ। ਪਰਮਾਤਮਾ ਨੇ ਪਿਛਲੇ ਮਹੀਨੇ ਸਾਡੇ ਪਰਿਵਾਰ 'ਚ ਨਿਆਮਤ ਬਖਸ਼ੀ। ਨਿਆਮਤ ਦਾ ਮਤਲਬ ਹੈ ਪਰਮਾਤਮਾ ਦੀ ਬਖਸ਼ਿਸ਼। ਸੋ ਅੱਜ ਨਿਆਮਤ ਵੀ ਪਹਿਲੀ ਵਾਰ ਬਾਹਰ ਆਈ ਹੈ ਘਰੋਂ।
ਮੱਥਾ ਟੇਕਣ ਆਇਆ, ਆਸ਼ੀਰਵਾਦ ਲੈਣ ਆਇਆ, ਬੱਚੇ ਦੀ ਤੰਦਰੁਸਤੀ ਵੀ ਤੇ ਪੂਰੇ ਪੰਜਾਬ ਦੇ ਲੋਕਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਬਣੀ ਰਹੇ, ਤੰਦਰੁਸਤੀਆਂ ਤੇ ਤਰੱਕੀਆਂ ਆਉਣ, ਇਹੀ ਅਰਦਾਸ ਕੀਤੀ ਹੈ। ਸੋ ਇਹ ਜਗ੍ਹਾ ਹੀ ਐਸੀ ਹੈ ਕਿ ਇੱਥੇ ਆ ਕੇ ਸਕੂਨ ਮਿਲਦਾ ਹੈ। ਇੱਥੇ ਆ ਕੇ ਬੰਦੇ ਨੂੰ ਆਪਣੀਆਂ ਜਿਹੜੀਆਂ ਅੰਦਰਲੀਆਂ ਕੋਈ ਇੱਛਾਵਾਂ ਜਾਂ ਕੋਈ ਉਹ ਸਭ ਭੁੱਲ ਜਾਂਦੀਆਂ ਨੇ। ਇੱਥੇ ਰਸ ਭਿੰਨਾ ਕੀਰਤਨ ਸੁਣ ਕੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਨਾ ਹੈ ਕਿ ਪਰਮਾਤਮਾ ਸਮੱਤ ਬਖਸ਼ੇ, ਜੋ ਜ਼ਿੰਮੇਵਾਰੀਆਂ ਦੇ ਰੱਖੀਆਂ ਨੇ ਉਹਨਾਂ ਨੂੰ ਨਿਭਾਉਣ ਦਾ ਬਲ ਬਖਸ਼ੇ ਔਰ ਜਿੰਨੀ ਕੁ ਇੱਜ਼ਤ ਪਰਮਾਤਮਾ ਨੇ ਬਖਸ਼ੀ ਹੋਈ ਹੈ ਉਨੀ ਕੁ ਕਾਇਮ ਰਹੇ ਔਰ ਸਾਡੇ ਕੋਈ ਸਾਡੇ ਕੋਲੋਂ ਜਾਣੇ ਅਣਜਾਣੇ 'ਚ ਕੋਈ ਇਹੋ ਜਿਹੀ ਭੁੱਲ ਨਾ ਹੋ ਜਾਏ ਜਿਹਦੇ ਨਾਲ ਕਿਸੇ ਇੱਕ ਵੀ ਘਰ ਦਾ ਜਿਹੜਾ ਚੁੱਲ੍ਹਾ ਹੈ ਉਹਦੀ ਅੱਗ ਬੁਝੇ। ਸੋ ਲੱਗੇ ਹੋਏ ਹਾਂ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਦੂਰ ਕਰਨ, ਕੋਈ ਅਲਾਮਤਾਂ ਨੇ ਜਿਹੜੀਆਂ ਉਹ ਸਭ ਦੂਰ ਹੋ ਜਾਣਗੀਆਂ। ਥੋੜ੍ਹਾ ਜਿਹਾ ਸੱਚੇ ਦਿਲੋਂ ਮਿਹਨਤ ਕਰਨ ਦੀ ਲੋੜ ਹੈ, ਲੋਕਾਂ ਦਾ ਸਾਥ ਮਿਲ ਰਿਹਾ ਤੇ ਬਹੁਤ ਵੱਡੇ ਲੈਵਲ ਤੇ, ਬਹੁਤ ਵੱਡੇ ਪੱਧਰ ਤੇ ਜਿਹੜਾ ਪੰਜਾਬ ਦਾ ਵਿਕਾਸ ਹੋ ਰਿਹਾ। ਆਉਣ ਵਾਲੇ ਦਿਨਾਂ ਕੁਝ ਰੰਗ ਤਾਂ ਦਿਖਾਈ ਦੇਣ ਲੱਗ ਗਏ ਰੰਗਲੇ ਪੰਜਾਬ ਦੇ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਲਈ ਪੰਜਾਬ ਦੇ ਜਲੰਧਰ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਲੋਕਾਂ ਨਾਲ ਤਾਸ਼ ਖੇਡਦੇ ਹੋਏ ਨਜ਼ਰ ਆਏ ਅਤੇ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ। ਚੰਨੀ ਨੂੰ ਇੱਕ ਮੈਦਾਨ ਵਿੱਚ ਕੁਝ ਆਦਮੀਆਂ ਦੇ ਦੁਆਲੇ ਬੈਠੇ ਤਾਸ਼ ਖੇਡਦੇ ਦੇਖਿਆ ਜਾ ਸਕਦਾ ਹੈ।
ਧੰਨਵਾਦ ਬਈ, ਧੰਨਵਾਦ।
ਮੈਂ ਬਣਾਇਆ ਵਾ, ਹੁਣ ਮੇਰਾ ਬਣਾਇਆ ਮੈਨੂੰ ਚੱਕਣਾ ਹੀ ਪੈਣਾ ਵਾ।
ਇਹਨਾਂ ਨੇ ਜਿਤਾਤਾ ਜੀ ਤੁਹਾਨੂੰ। ਹਾਂਜੀ, ਜਿੱਤ ਗਏ।
ਇਹਨਾਂ ਨੇ ਜਿਤਾਣਾ।
ਹੁਣ ਕਿਹੜੇ ਮੂੰਹ ਨਾਲ ਆ ਕੇ ਇੱਥੇ ਵੋਟਾਂ ਮੰਗਣਗੇ ਬਈ? ਕੈਪਟਨ ਅਮਰਿੰਦਰ ਕੀ ਕਰ ਰਿਹਾ ਉੱਥੇ? ਉਹ ਕਦੇ ਬੋਲਿਆ ਪੰਜਾਬ ਦੇ ਹੱਕ 'ਚ ਭਾਜਪਾ 'ਚ ਜਾ ਕੇ? ਜਾਖੜ ਬੋਲਿਆ ਕਦੇ? ਮਨਪ੍ਰੀਤ ਬਾਦਲ ਬੋਲਿਆ ਕਦੇ? ਇਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਪੰਜਾਬ ਬਾਰੇ ਥੋੜ੍ਹਾ ਜਿਹਾ ਵੀ ਬੋਲ ਪੈਣ। ਤੇ ਕੱਲਾ ਮੈਂ ਹੀ ਆ, ਹਰ ਰੋਜ਼ ਲੜਦਾ ਰਹਿੰਦਾ ਉਹਨਾਂ ਨਾਲ। ਕਦੇ ਕਦੇ ਗਵਰਨਰ ਨਾਲ ਲੜਾਈ ਹੋ ਗਈ, ਉਹ ਕਹਿੰਦਾ ਮੈਂ ਆਹ ਨਹੀਂ ਤੈਨੂੰ ਕੰਮ ਕਰਨ ਦਿੰਦਾ, ਫਿਰ ਸੁਪਰੀਮ ਕੋਰਟ ਜਾਂਦਾ ਮੈਂ। ਕਦੇ ਮੇਰੀ ਸੈਂਟਰ ਨਾਲ ਲੜਾਈ ਹੋ ਜਾਂਦੀ ਹੈ, ਮੰਡੀਆਂ ਦਾ ਪੈਸਾ ਰੋਕ ਰੱਖਿਆ ਪਚਵੰਜਾ ਸੌ ਕਰੋੜ ਰੁਪਈਆ ਮੰਡੀਆਂ ਦਾ ਤੇ ਸੜਕਾਂ ਦਾ, ਉਹ ਵੀ ਕੈਪਟਨ ਦੀ ਗਲਤੀ ਕਰਕੇ ਰੋਕਿਆ ਹੋਇਆ। ਅਸੀਂ ਤਾਂ ਕਾਨੂੰਨ ਵੀ ਬਦਲਤਾ, ਹੁਣ ਵੀ ਨਹੀਂ ਦਿੰਦੇ। ਫਿਰ ਕੈਪਟਨ ਸਾਹਿਬ ਤੁਸੀਂ ਕਾਹਦੇ ਤਜਰਬੇਕਾਰ ਸੀ ਬਈ, ਤੁਸੀਂ ਇੰਨਾ ਪੈਸਾ ਰੁਕਵਾ ਕੇ ਰੱਖਤਾ ਉੱਥੇ ਗਲਤ ਫੈਸਲੇ ਲੈ ਕੇ।
ਬੋਲੋ ਹੁਣ ਫਿਰ ਉੱਥੇ। ਸੋ ਹੁਣ ਤਾਂ ਮੈਨੂੰ ਤਾਂ ਕਿਸਾਨ ਜਿਹੜੀਆਂ ਕਮੇਟ ਜਥੇਬੰਦੀਆਂ ਨੇ, ਮੈਂ ਰਾਤ ਦੇ ਦੋ ਦੋ ਵਜੇ ਤੱਕ ਵੀਰੋ, ਚਾਰ ਮੰਤਰੀ ਆਉਂਦੇ ਹੁੰਦੇ ਸੀ, ਚਾਰ ਮੀਟਿੰਗਾਂ ਹੋਈਆਂ, ਰਾਤ ਦੇ ਦੋ ਦੋ ਵਜੇ ਤੱਕ ਮੈਂ ਨਾਲ ਬਹਿੰਦਾ ਸੀ ਕਿ ਜੇ ਗੱਲ ਨਿਬੜ ਜੇ। ਕਿਉਂਕਿ ਜਦੋਂ ਇੱਥੋਂ ਤੁਸੀਂ ਕਣਕ ਲੈ ਕੇ ਜਾਂਦੇ ਹੋ, ਆ ਹੁਣ ਇੱਕ ਸੌ ਵੀਹ ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਜੀ, ਇੱਕ ਸੌ ਤੀਹ ਦੇਸ਼ ਨੂੰ, ਔਰ ਦੋ ਸੌ ਦਸ ਲੱਖ ਮੀਟ੍ਰਿਕ ਟਨ ਚੌਲ ਦਿੰਦੇ ਆ ਜੀ। ਔਰ ਚੌਲ ਆਪਣੀ ਖੁਰਾਕ ਨਹੀਂ ਹੈਗੀ, ਇਸ ਕਰਕੇ ਨੜਿਨਵੇਂ ਪਰਸੈਂਟ ਤਾਂ ਦੇਸ਼ ਨੂੰ ਦਿੰਦੇ ਆ। ਤੇ ਜਦੋਂ ਉਦੋਂ ਤਾਂ ਤੁਸੀਂ ਫਿਰ ਸਿੱਧੇ ਹੀ ਲੈ ਜਾਂਦੇ ਹੋ ਮਾਲ ਗੱਡੀਆਂ 'ਚ ਭਰ ਕੇ, ਤੇ ਜੇ ਉਸੇ ਕਣਕ ਨੂੰ ਤੇ ਝੋਨੇ ਨੂੰ ਪੈਦਾ ਕਰਨ ਵਾਲਾ ਕਿਸਾਨ ਜੇ ਤੁਹਾਨੂੰ ਇਹ ਕਹਿੰਦਾ ਕਿ ਮਿਲ ਕੇ ਬਹਿ ਜਾਈਏ, ਥੋੜਾ ਜਿਹਾ ਸਾਡੇ ਭਾਅ ਥੋੜੇ ਜਿਹੇ ਠੀਕ ਕਰ ਦਿਓ ਫਸਲਾਂ ਦੇ, ਉਦੋਂ ਤੁਸੀਂ ਤਾਰਾਂ ਲਾ ਲੈਂਦੇ ਹੋ ਹਰਿਆਣੇ ਵਾਲੇ ਬਾਰਡਰ ਤੇ, ਤੇ ਗੋਲੀਆਂ ਚਲਾਉਂਦੇ ਹੋ, ਅਥਰੂ ਗੈਸ ਦੇ ਗੋਲੇ ਛੱਡਦੇ ਹੋ। ਇਹ ਗਲਤ ਗੱਲ ਆ। ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜੂੰਗਾ, ਪਰ ਮੈਨੂੰ ਮੈਂ ਤੁਹਾਡੇ ਕੋਲ ਆਇਆ, ਮੈਂ ਲੜੂੰਗਾ, ਮੇਰੀ ਲੜਾਈ 'ਚ ਕੋਈ ਕਮੀ ਨਹੀਂ ਰਹੂਗੀ। ਪਰ ਜੇ ਮੈਨੂੰ ਤੁਸੀਂ ਤੇਰਾਂ ਹੱਥ ਜਿਹੜੇ ਏਦਾਂ ਮੁੱਠੀ ਬਣ ਕੇ ਪਾਰਲੀਮੈਂਟ 'ਚ ਇਨਕਲਾਬ ਦਾ ਨਾਰਾ ਲਾ ਦੇਣ ਤੇ ਤੇਰਾਂ ਜ਼ੁਬਾਨਾਂ ਜਿਹੜੀਆਂ ਪੰਜਾਬ ਦੇ ਹੱਕਾਂ ਵਾਸਤੇ ਪਾਰਲੀਮੈਂਟ 'ਚ ਬੋਲਣ, ਉਹ ਮੈਨੂੰ ਦੇ ਦੋਗੇ ਤਾਂ ਮੇਰਾ ਥੋੜਾ ਜਿਹਾ ਵਜਨ ਘਟ ਜੂਗਾ। ਤੇ ਮੈਂ ਪੰਜਾਬ ਨੂੰ ਤਿੰਨ ਸਾਲ ਉਹ ਤੋਂ ਬਾਅਦ ਆਪਣੇ ਸਰਕਾਰ ਦੇ, ਇਸੇ ਸਰਕਾਰ ਦੇ ਰਹਿੰਦੇ ਨੇ, ਤਿੰਨ ਸਾਲਾਂ 'ਚ ਤੁਹਾਨੂੰ ਇਹ ਪਤਾ ਲੱਗ ਜੂਗਾ ਕਿ ਜਦੋਂ ਪੋਲੀਟੀਕਲ ਸ਼ਕਤੀ ਹੋਵੇ, ਜਦੋਂ ਮੈਨੂੰ ਮੇਰੇ ਦਿਮਾਗ ਤੋਂ ਇਹ ਬੋਝ ਲਹਿ ਗਿਆ ਕਿ ਭਾਈ ਲੋਕਾਂ ਨੇ ਮੇਰੇ ਕੰਮਾਂ ਤੇ, ਭਗਵੰਤ ਮਾਨਾ ਤੇਰੇ ਕੰਮਾਂ ਤੇ ਇਮਾਨਦਾਰੀ ਤੇ ਮੋਹਰ ਲਾਤੀ, ਲੈ ਹੁਣ ਹੋਰ ਦੁੱਗਣਾ ਤਿੱਗਣਾ ਹੋ ਕੇ ਕੰਮ ਕਰ, ਮਜਾਲ ਹੈ ਕਿ ਇੱਕ ਰੁਪਈਆ ਵੀ ਸੈਂਟਰ ਸਾਡਾ ਉੱਥੇ ਰੱਖ ਜੇ ਜਾਂ ਸੈਂਟਰ ਸਾਡਾ ਹੱਕ ਨਾ ਦੇਵੇ ਜੇ ਸਾਡੇ ਕੋਲ ਤੇਰਾਂ ਜ਼ੀਰੋ ਹੋ ਗਿਆ। ਸੋ ਇੱਥੋਂ ਖਡੂਰ ਸਾਹਿਬ ਤੋਂ ਤੁਸੀਂ ਸਾਨੂੰ ਪਾਰਲੀਮੈਂਟ 'ਚ ਭੇਜੋ, ਆਪ ਦੇ ਪੁੱਤਾਂ ਨੂੰ ਭੇਜੋ, ਤੁਸੀਂ ਆਪ ਆਓ। ਪਹਿਲਾਂ ਮੈਂ ਸੀ ਪਾਰਲੀਮੈਂਟ 'ਚ, ਤੁਸੀਂ ਉਦੋਂ ਪਹਿਲਾਂ ਵਾਲੇ ਕਦੇ ਬੋਲਦੇ ਦੇਖਿਆ? ਮੈਂ ਜਾ ਕੇ ਚੌਦਾਂ 'ਚ ਗਿਆ, ਉੱਨੀ 'ਚ ਗਿਆ, ਮੈਂ ਇਕੱਲੇ ਹੀ ਸੀ, ਉੱਨੀ 'ਚ ਤਾਂ ਮੈਂ ਇਕੱਲੇ ਹੀ ਸੀ। ਜਦੋਂ ਮੈਂ ਉੱਠ ਕੇ ਸਪੀਕਰ ਨੂੰ ਕੁਝ ਕਹਿੰਦਾ ਸੀ, ਉਹ ਕਹਿੰਦਾ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ, ਨਹੀਂ ਜੇ ਬੋਲਦਾ ਤਾਂ ਦੋ ਕੁ ਮਿੰਟ ਹੀ ਬੋਲਦਾ, ਜੇ ਇਹਨੂੰ ਟਾਈਮ ਨਾ ਦੇਈਏ ਅੱਧਾ ਘੰਟਾ ਚੱਲਣ ਨਹੀਂ ਦਿੰਦਾ ਇਹ। ਸੋ ਭਾਈ ਆਪਾਂ ਤਾਂ ਇਹ ਹਾਂ ਹੱਕਾਂ ਵਾਸਤੇ। ਸੋ ਇਸ ਕਰਕੇ ਮੈਨੂੰ ਮਿਲਦਾ ਸੀ ਟਾਈਮ, ਉੱਥੇ ਟਾਈਮ ਮਿਲਦਾ ਸੀ ਬੋਲਣ ਦਾ, ਮੈਨੂੰ ਪਤਾ ਸਾਰਾ। ਇਸ ਕਰਕੇ ਤੁਸੀਂ ਇੱਥੋਂ ਝਾੜੂ ਨੂੰ ਜਿਤਾਓ, ਤੁਹਾਡੇ ਐਮਪੀ ਨੂੰ ਕਿਵੇਂ ਹੱਕ ਮੰਗਣੇ ਨੇ ਇਹ ਦੱਸਣ ਦੇ ਪਾਸਵਰਡ ਸਾਰੇ ਮੈਂ ਦੱਸੂ ਵੀ ਐਂ ਬੋਲਣਾ ਉੱਥੇ, ਐਂ ਕਰੀਦਾ ਹੁੰਦਾ, ਇਹਦੇ ਨਾਲ ਚਾਲੂ ਹੁੰਦੇ ਆ, ਇਹਦੇ ਨਾਲ ਹੁੰਦੇ ਆ।